ਮੁੱਖ ਮੰਤਰੀ ਭਗਵੰਤ ਮਾਨ ਜੀ, ਆ ਤੁਸੀਂ ਸੱਚੀ ਬਹੁਤ ਮਾੜਾ ਕੀਤਾ ਹੈ। ਤੁਹਾਨੂੰ ਇੱਥੋਂ ਤੱਕ ਨਹੀਂ ਸੀ ਜਾਣਾ ਚਾਹੀਦਾ। ਇਹਨਾਂ 70, 80, 80 ਸਾਲ ਦੀਆਂ ਬੇਬੇ ਨੂੰ ਜੇਲ੍ਹ ਨਹੀਂ ਸੀ ਵਿਖਾਉਣੀ ਚਾਹੀਦੀ। ਆ ਜਿਹੜੀ ਤਸਵੀਰ ਤੁਸੀਂ ਦੇਖ ਰਹੇ ਹੋ, ਇਹ ਇੱਕ ਦਿਨ ਪਹਿਲਾਂ ਜਿਹੜੇ ਜੇਲ੍ਹ ਦੇ ਵਿੱਚੋਂ ਬੇਬੇ ਤੇ ਬਾਪੂ ਛੱਡੇ ਗਏ ਨੇ, ਇਹ ਉਹਨਾਂ ਦੀ ਤਸਵੀਰ ਹੈ। ਔਰ ਇਹ ਸ਼ੰਭੂ ਤੇ ਖਨੌਰੀ ਮੋਰਚੇ ਤੋਂ ਰਾਤ ਸਮੇਂ ਉਸ ਟਾਈਮ ਫੜੇ ਗਏ ਸੀ ਜਦੋਂ ਉਹ ਉੱਥੇ ਰੋਟੀ ਪਾਣੀ ਬਣਾ ਕੇ ਖਾਣ ਦੀ ਕੋਸ਼ਿਸ਼ ਕਰ ਰਹੇ ਸੀ ਔਰ ਫੜ ਕੇ ਉਹਨਾਂ ਨੂੰ ਜੇਲ੍ਹਾਂ 'ਚ ਭੇਜ ਦਿੱਤਾ ਗਿਆ ਸੀ। ਠੀਕ ਹੈ, ਤੁਸੀਂ ਕਿਸਾਨ ਫੜਨੇ ਸੀ ਫੜ ਲੈਂਦੇ, ਜੇਲ੍ਹਾਂ 'ਚ ਭੇਜਣੇ ਸੀ ਭੇਜ ਲੈਂਦੇ, ਪਰ ਇਹ 70-70 ਸਾਲ ਦੀਆਂ, 80-80 ਸਾਲ ਦੀਆਂ ਆ ਬੇਬੇ ਜਿਹੜੀਆਂ ਖੜੀਆਂ ਨੇ, ਇਹਨਾਂ ਨੂੰ ਜੇਲ੍ਹ ਨਹੀਂ ਸੀ ਵਿਖਾਉਣੀ ਚਾਹੀਦੀ। ਤੁਸੀਂ ਧਿਆਨ ਨਾਲ, ਗੌਰ ਨਾਲ ਵੇਖੋ, ਇਹਨਾਂ 'ਚ ਜਿੰਨੀਆਂ ਇਹ ਭੈਣਾਂ ਜੇਲ੍ਹ 'ਚੋਂ ਰਿਹਾ ਹੋਈਆਂ ਨੇ, ਕਿਸਾਨ ਬੀਬੀਆਂ, ਇਹਨਾਂ ਦੀ ਉਮਰ 50-55 ਸਾਲ ਤੋਂ ਸਾਰੀਆਂ ਦੀ ਉੱਪਰ ਹੈ ਤੇ ਜ਼ਿਆਦਾਤਰ ਦੀ 60, 65, 70 ਤੇ 80 ਸਾਲ ਦੇ ਨੇੜੇ ਹੈ। ਭਗਵੰਤ ਮਾਨ ਸਾਹਿਬ ਦੇ ਜਿਹੜੇ ਮਾਤਾ ਜੀ ਨੇ, ਉਹਨਾਂ ਤੋਂ ਵੀ ਉਮਰ ਦੀਆਂ ਵੱਧ ਲੱਗਦੀਆਂ ਨੇ ਇਹ ਬੇਬੇ। ਗੁਨਾਹ ਇਹਨਾਂ ਦਾ ਕੀ ਹੈ? ਕਿਸਾਨ ਮੋਰਚੇ 'ਚ ਬੈਠੀਆਂ ਸੀ, ਕਿਸਾਨਾਂ ਦੀਆਂ ਮੰਗਾਂ ਨੇ, ਕਿਸਾਨਾਂ ਦੇ ਮਸਲੇ ਨੇ ਜਿਵੇਂ ਸਾਰਿਆਂ ਦੇ ਨੇ, ਔਰ ਉਹ ਮੰਗਾਂ ਜਿਨ੍ਹਾਂ ਨਾਲ ਭਗਵੰਤ ਮਾਨ ਸਾਹਿਬ ਤੇ ਉਹਨਾਂ ਦੀ ਪਾਰਟੀ ਪਹਿਲਾਂ ਵੀ ਕਹਿੰਦੀ ਸੀ ਸਹੀ ਨੇ ਮੰਗਾਂ, ਅੱਜ ਵੀ ਕਹਿੰਦੀ ਹੈ ਸਹੀ ਹੈ ਮੰਗਾਂ, ਉਹਨਾਂ ਮੰਗਾਂ ਨੂੰ ਲੈ ਕੇ ਇਹ ਬੈਠੀਆਂ ਸੀ। ਦੇਖੋ, ਪਹਿਲੀ ਤਾਂ ਗੱਲ, ਜਿੱਦਾਂ ਮੀਟਿੰਗ 'ਚ ਸੱਦ ਕੇ ਕਿਸਾਨਾਂ ਨੂੰ ਫੜਿਆ, ਸਹੀ ਤਾਂ ਉਹ ਵੀ ਨਹੀਂ ਸੀ। ਜਦੋਂ ਸ਼ੰਭੂ ਤੇ ਖਨੌਰੀ ਦਾ ਲੱਗਾ ਉਹ ਮੋਰਚਾ ਜਿਹਨੂੰ ਤੁਸੀਂ ਸਹੀ ਕਹਿੰਦੇ ਰਹੇ ਹੋ, ਜਦੋਂ ਤੁਸੀਂ ਉਹ ਹੂੰਝਿਆ, ਸਹੀ ਤਾਂ ਉਹ ਵੀ ਨਹੀਂ ਸੀ। ਪਰ ਉਹ ਸਾਰਾ ਕੁਝ ਜੇ ਤੁਸੀਂ ਕਰਨਾ ਵੀ ਸੀ ਤਾਂ ਮੈਨੂੰ ਲੱਗਦਾ ਆ ਜਿਹੜੀਆਂ ਬੇਬੇ ਨੇ ਨਾ, ਪੁਲਿਸ ਨੂੰ ਸਖਤ ਹਦਾਇਤ ਹੋਣੀ ਚਾਹੀਦੀ ਸੀ ਵੀ ਜਿੰਨੇ ਬਜ਼ੁਰਗ ਬੇਬੇ ਬਾਪੂ ਹੋਣਗੇ ਉਹ ਕੋਈ ਅੰਦਰ ਨਾ ਜਾਵੇ, ਜੇਲ੍ਹ 'ਚ ਨਾ ਜਾਵੇ। ਪਰ ਆ ਜਿਹੜੀਆਂ 70, 80, 80 ਸਾਲ ਦੀਆਂ ਬੇਬੇ ਜੇਲ੍ਹ ਗਈਆਂ ਨੇ, ਇਹ ਸੱਚਮੁੱਚ ਤੁਸੀਂ ਆਪਣੀ ਪਾਰਟੀ ਦਾ ਹੀ ਬੇੜਾ ਗਰਕ ਪੰਜਾਬ 'ਚ ਕਰ ਰਹੇ ਹੋ। ਤੁਸੀਂ ਇੱਕ ਤਰ੍ਹਾਂ ਨਾਲ ਪੰਜਾਬ 'ਚ ਸਿਆਸੀ ਆਤਮ ਹੱਤਿਆ ਕਰ ਰਹੇ ਹੋ। ਇਹ ਬੇਬੇ ਤੇ ਇਹਨਾਂ ਦੇ ਰਿਸ਼ਤੇਦਾਰ ਤੇ ਜਿਨ੍ਹਾਂ ਲੋਕਾਂ ਨੇ ਆਹ ਤਸਵੀਰ ਦੇਖੀ ਹੈ, ਇਹਨਾਂ ਨੇ ਕਿਸੇ ਨੇ ਭੁੱਲਣਾ ਨਹੀਂਗਾ। ਦੇਖੋ, ਪਹਿਲੀਆਂ ਸਰਕਾਰਾਂ ਬੜਾ ਕੁਝ ਗਲਤ ਕਰਦੀਆਂ ਰਹੀਆਂ, ਧੱਕੇ ਕਰਦੀਆਂ ਰਹੀਆਂ, ਪਰ ਜਾਂ ਤਾਂ ਉਹਨਾਂ ਕੋਲ ਤਜਰਬਾ ਵੱਧ ਸੀ, ਕੁਝ ਤਾਂ ਸੀ, ਉਹ ਇੰਨਾ ਕੁ ਖਿਆਲ ਰੱਖ ਲੈਂਦੇ ਸੀ। ਬੜੇ ਕਿਸਾਨ ਮਜ਼ਦੂਰ ਅੰਦੋਲਨਾਂ ਦੇ ਉੱਪਰ ਲਾਠੀ ਚਾਰਜ ਵੀ ਹੁੰਦੇ ਰਹੇ, ਜੇਲ੍ਹਾਂ 'ਚ ਵੀ ਜਾਂਦੇ ਰਹੇ, ਪਰ ਔਰਤਾਂ ਤੇ ਬੱਚਿਆਂ ਨੂੰ ਪਹਿਲਾਂ ਉਹ ਛੱਡ ਦਿੰਦੇ ਸੀ, ਜੇਲ੍ਹ ਨਹੀਂ ਸੀ ਭੇਜਦੇ।
ਜਦੋਂ ਵੀ ਪਿਛਲੀਆਂ ਸਰਕਾਰਾਂ ਵੇਲੇ ਮੋਰਚੇ ਲੱਗਦੇ ਰਹੇ, ਔਰਤਾਂ ਤੇ ਬੱਚਿਆਂ ਨੂੰ ਜੇਲ੍ਹ ਨਹੀਂ ਸੀ ਭੇਜਿਆ ਜਾਂਦਾ, ਥਾਣੇ ਲੈ ਜਾਂਦੇ ਸੀ। ਥਾਣੇ ਚੋਂ ਕਹਿੰਦੇ ਸੀ ਔਰਤਾਂ ਤੇ ਬੱਚੇ ਚਲੇ ਜਾਓ, ਤੇ ਬਾਕੀਆਂ ਨੂੰ, ਆਗੂਆਂ ਨੂੰ ਜੇਲ੍ਹ ਲੈ ਜਾਂਦੇ ਸੀ। ਹੈ ਤੇ ਧੱਕਾ ਸੀ, ਗਲਤ ਸੀ, ਪਰ ਇੰਨਾ ਕੁ ਲਿਹਾਜ਼ ਉਹ ਕਰ ਜਾਂਦੇ ਸੀ। ਅੰਗਰੇਜ਼ਾਂ ਦੇ ਟਾਈਮ ਦੇਖ ਲਓ, ਸ਼ਹੀਦ ਭਗਤ ਸਿੰਘ ਹੋਰਾਂ ਦੀ ਮਾਤਾ ਜੀ ਵਿਦਿਆਵਤੀ, ਉਹਨਾਂ ਦੀ ਭੈਣ ਅਮਰੋ, ਉਹਨਾਂ ਨੂੰ ਫੜ ਕੇ ਅੰਗਰੇਜ਼ਾਂ ਨੇ ਵੀ ਜੇਲ੍ਹ 'ਚ ਨਹੀਂ ਸੀ ਕੀਤਾ। ਹੋਰ ਜਿੰਨੇ ਵੀ ਇਨਕਲਾਬੀ ਤੇ ਕ੍ਰਾਂਤੀਕਾਰੀ ਸੀ ਆਜ਼ਾਦੀ ਦੀ ਲਹਿਰ ਦੇ, ਉਹਨਾਂ ਦੀਆਂ ਔਰਤਾਂ ਨੂੰ ਨਹੀਂ ਸੀ ਉਹਨਾਂ ਨੇ ਫੜਿਆ। ਤੇ ਜੇਕਰ ਤੁਸੀਂ ਕਿਸਾਨਾਂ ਨੂੰ ਫੜਨਾ ਹੀ ਸੀ ਤਾਂ ਘੱਟੋ ਘੱਟ ਇਹ ਬੇਬੇ ਛੱਡ ਦੇਣੀਆਂ ਚਾਹੀਦੀਆਂ ਸੀ। ਔਰ ਉਸ ਤੋਂ ਬਾਅਦ ਜਦੋਂ ਤੁਸੀਂ ਭਗਵੰਤ ਮਾਨ ਜੀ 23 ਤਰੀਕ ਨੂੰ ਖਟਕੜ ਕਲਾਂ 23 ਮਾਰਚ ਨੂੰ ਸ਼ਹੀਦ ਭਗਤ ਸਿੰਘ ਜੀ ਦੇ ਬੁੱਤ ਦੇ ਅੱਗੇ ਜਾ ਕੇ ਖੜੇ ਹੋ, ਜਦੋਂ ਤੁਸੀਂ ਉੱਥੇ ਅੱਖਾਂ ਨਮ ਕਰ ਰਹੇ ਸੀ ਔਰ ਜਦੋਂ ਤੁਸੀਂ ਕਹਿ ਰਹੇ ਸੀ ਕਿ ਮੈਂ ਸ਼ਹੀਦ ਭਗਤ ਸਿੰਘ ਦੀ ਸੋਚ ਤੇ ਚੱਲਦਾ, ਜਦੋਂ ਤੁਸੀਂ ਇੱਕ ਗਾਣਾ ਲਾ ਕੇ ਤੇ ਫੇਸਬੁੱਕ ਤੇ ਪਾਇਆ ਕਿ ਮੇਰੇ ਤਾਂ ਦਿਲ 'ਚ ਭਗਤ ਸਿੰਘ ਵਸਦਾ, ਤੁਸੀਂ ਕਿਹੜਾ ਮੂੰਹ ਲੈ ਕੇ ਸ਼ਹੀਦ ਭਗਤ ਸਿੰਘ ਦੀ ਸਮਾਧ ਤੇ ਗਏ, ਸ਼ਹੀਦ ਭਗਤ ਸਿੰਘ ਜੀ ਦੇ ਪਿੰਡ ਉਹਦੇ ਬੁੱਤ ਅੱਗੇ ਖੜੇ, ਜਦੋਂ ਤੁਹਾਨੂੰ ਪਤਾ ਸੀ ਵੀ ਤੁਹਾਡੇ ਹੁਕਮਾਂ ਤੇ ਪੁਲਿਸ ਨੇ ਜਿਹੜੇ ਕਿਸਾਨਾਂ ਮਜ਼ਦੂਰਾਂ ਲਈ ਭਗਤ ਸਿੰਘ ਹੋਰੀ ਲੜਾਈ ਲੜਦੇ ਰਹੇ, ਸ਼ਹੀਦ ਭਗਤ ਸਿੰਘ ਦੇ ਚਾਚਾ ਅਜੀਤ ਸਿੰਘ ਨੇ ਪਗੜੀ ਸੰਭਾਲ ਜੱਟਾ ਲਹਿਰ ਚਲਾਈ, ਉਹਨਾਂ ਕਿਸਾਨਾਂ ਨੂੰ ਵੀ ਅੰਦਰ ਔਰ 70-70 ਸਾਲ ਦੀਆਂ ਬੇਬੇ ਉਹਨਾਂ ਨੂੰ ਵੀ ਅੰਦਰ ਕੀਤਾ ਹੋਇਆ ਸੀ ਤੁਸੀਂ। ਉਦੋਂ ਤੁਸੀਂ ਸ਼ਹੀਦ ਭਗਤ ਸਿੰਘ ਦੇ ਬੁੱਤ ਅੱਗੇ ਜਾ ਕੇ ਕਿਹੜਾ ਮੂੰਹ ਲੈ ਕੇ ਗਏ? ਭਲਾ ਜੇਕਰ ਸ਼ਹੀਦ ਭਗਤ ਸਿੰਘ ਜੀ ਦਾ ਬੁੱਤ ਪ੍ਰਗਟ ਹੋ ਜਾਂਦਾ, ਜਾਗ ਪੈਂਦਾ, ਤੇ ਕੀ ਉਹ ਤੁਹਾਨੂੰ ਪੁੱਛਦਾ ਨਾ ਵੀ ਆਹ ਕੀ ਕਰਕੇ ਆਏ ਹੋ? ਜਿਨ੍ਹਾਂ ਦੀ ਆਜ਼ਾਦੀ ਲਈ ਅਸੀਂ ਲੜਦੇ ਰਹੇ, ਉਹਨਾਂ ਨੂੰ ਤਾਂ ਜੇਲ੍ਹ 'ਚ ਕਰ ਆਏ ਹੋ, ਤੇ ਮੇਰੇ ਕੋਲ ਕੀ ਲੈਣ ਆਏ ਹੋ? ਤੁਸੀਂ ਮੇਰੀ ਸੋਚ ਤੇ ਕਾਹਦਾ ਚੱਲਦੇ ਹੋ? ਮੇਰੀ ਪੱਗ ਬੰਨ੍ਹ ਕੇ ਵੋਟਾਂ ਲੈ ਕੇ ਸਰਕਾਰ ਬਣਾ ਲਈ, ਇਹ ਥੋੜਾ ਮੇਰੀ ਸੋਚ ਹੈ। ਸ਼ਹੀਦ ਭਗਤ ਸਿੰਘ ਜੀ ਨੇ ਲਾਜ਼ਮੀ ਕਹਿਣਾ ਸੀ। ਮੈਂ ਫੇਰ ਕਹਿਣਾ, ਮੇਰੀ ਗੱਲ ਆਮ ਆਦਮੀ ਪਾਰਟੀ ਵਾਲੇ ਵੀਰ ਪਾਰਟੀਬਾਜੀ ਤੋਂ ਬਾਹਰ ਨਿਕਲ ਕੇ ਸੁਣਿਓ ਤੇ ਜਾਂ ਫਿਰ ਜਵਾਬ ਦਿਓ। ਮੰਨ ਲਓ ਆਮ ਆਦਮੀ ਪਾਰਟੀ ਕਹਿੰਦੀ ਕਿ ਅਸੀਂ ਭਗਤ ਸਿੰਘ ਦੀ ਸੋਚ ਤੇ ਚੱਲਦੇ ਹਾਂ, ਜੇ ਸ਼ਹੀਦ ਭਗਤ ਸਿੰਘ ਤੋਂ ਸਲਾਹ ਲੈ ਕੇ ਕਿਸਾਨ ਫੜਨੇ ਹੁੰਦੇ, ਫਰਜ਼ ਕਰੋ ਸ਼ਹੀਦ ਭਗਤ ਸਿੰਘ ਭਗਵੰਤ ਮਾਨ ਦੇ ਨਾਲ ਹੁੰਦੇ, ਤਾਂ ਭਗਵੰਤ ਮਾਨ ਸਾਹਿਬ ਨੇ ਆਰਡਰ ਦੇਣਾ ਹੁੰਦਾ ਵੀ ਇਹਨਾਂ ਦਾ ਮੋਰਚਾ ਹੂੰਝ ਲਓ ਤੇ ਜਿਹੜੇ ਮੀਟਿੰਗ 'ਚ ਆਏ ਨੇ ਉਹਨਾਂ ਨੂੰ ਵੀ ਫੜ ਲਓ, ਉੱਥੇ ਜਿਹੜੇ ਬੇਬੇ ਬਾਪੂ ਬੈਠੇ ਉਹਨਾਂ ਨੂੰ ਵੀ ਫੜ ਲਓ। ਤੇ ਜੇ ਭਲਾ ਭਗਤ ਸਿੰਘ ਜੀ ਕੋਲੇ ਹੁੰਦੇ, ਉਹਨਾਂ ਨੂੰ ਪੁੱਛ ਕੇ ਵੀ ਐਂ ਕਰ ਦਈਏ, ਤਾਂ ਕੀ ਉਹ ਲਾਹਨਤ ਪਾਉਂਦੇ ਕਿ ਸ਼ਾਬਾਸ਼ ਦਿੰਦੇ? ਉਹਨਾਂ ਨੇ ਕਹਿਣਾ ਸੀ ਕਰੀ ਕੀ ਜਾਂਦੇ ਹੋ, ਉਹ ਇਹਦੇ ਖਿਲਾਫ ਤਾਂ ਲੜਦੇ ਰਹੇ ਅਸੀਂ, ਤੁਸੀਂ ਉਹਨਾਂ ਲੱਛਣਾਂ ਤੇ ਉਤਰ ਆਏ ਹੋ। ਤੇ ਜੇ ਜੇਲ੍ਹਾਂ 'ਚ ਹੀ ਕਰਨਾ ਸੀ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਹੱਕ ਮੰਗਣ ਵਾਲਿਆਂ ਨੂੰ, ਤੇ ਫਿਰ ਅੰਗਰੇਜ਼ਾਂ ਦਾ ਰਾਜ ਕੀ ਮਾੜਾ ਸੀ? ਐਂ ਤਾਂ ਉਹ ਵੀ ਕਰੀ ਜਾਂਦੇ ਸੀ।
ਤੇ ਨਾਲੇ ਉਹ ਤਾਂ ਉਹਨਾਂ ਗੱਲਾਂ ਤੇ ਜੇਲ੍ਹਾਂ 'ਚ ਕਰਦੇ ਸੀ ਜਿਨ੍ਹਾਂ ਗੱਲਾਂ ਤੇ ਮੰਗਾਂ ਨੂੰ ਅੰਗਰੇਜ਼ ਕਹਿੰਦੇ ਸੀ ਇਹ ਗਲਤ ਨੇ, ਅਸੀਂ ਇਹਨਾਂ ਨਾਲ ਸਹਿਮਤ ਨਹੀਂ, ਇਹ ਮੰਗਾਂ ਹੀ ਗਲਤ ਨੇ। ਤੇ ਆਮ ਆਦਮੀ ਪਾਰਟੀ ਤੇ ਭਗਵੰਤ ਮਾਨ ਸਾਹਿਬ ਜਿਹੜੀਆਂ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਨੂੰ ਸਹੀ ਕਹਿੰਦੇ ਨੇ, ਵੀਡੀਓ ਪਈਆਂ ਨੇ ਆਮ ਆਦਮੀ ਪਾਰਟੀ ਤੇ ਭਗਵੰਤ ਮਾਨ ਸਾਹਿਬ ਦੀਆਂ ਵੀਡੀਓ, ਉਹ ਕਹਿੰਦੇ ਰਹੇ ਨੇ ਵੀ ਕਿਸਾਨ ਜੇ ਦਿੱਲੀ ਆਉਣਾ ਚਾਹੁੰਦੇ ਨੇ ਤੇ ਗਲਤ ਕੀ ਆ? ਭਗਵੰਤ ਮਾਨ ਸਾਹਿਬ ਦੀ ਆਪਦੀ ਵੀਡੀਓ ਆ ਵੀ ਹੋਰ ਕੀ ਲਾਹੌਰ ਜਾਣ। ਕੀ ਮਾਨ ਸਾਹਿਬ ਤੁਸੀਂ ਇਹ ਨਹੀਂ ਕਿਹਾ ਸੀ ਵੀ ਕਿਸਾਨਾਂ ਨੇ ਸੜਕਾਂ ਨਹੀਂ ਬੰਦ ਕੀਤੀਆਂ, ਇਹ ਤਾਂ ਭਾਜਪਾ ਸਰਕਾਰ ਨੇ ਬੰਦ ਕੀਤੀਆਂ ਨੇ? ਕੀ ਵੱਡੇ ਵੱਡੇ ਚੈਨਲਾਂ ਤੇ ਮਾਨ ਸਾਹਿਬ ਤੁਹਾਡੀਆਂ ਵੀਡੀਓ ਨਹੀਂ ਪਈਆਂ? ਤੁਸੀਂ ਕਹਿੰਦੇ ਰਹੇ ਹੋ ਕਿ ਕਿਸਾਨ ਹੋਰ ਲਾਹੌਰ ਜਾਣ। ਕੀ ਤੁਸੀਂ ਇਹ ਨਹੀਂ ਕਹਿੰਦੇ ਰਹੇ ਕਿ ਕਿਸਾਨਾਂ ਦੀਆਂ ਸਾਰੀਆਂ ਮੰਗਾਂ ਠੀਕ ਨੇ? ਤੇ ਫਿਰ ਤੁਸੀਂ ਜੇ ਫਿਰ ਵੀ ਤੁਸੀਂ ਜੇਲ੍ਹ 'ਚ ਕਰਨਾ ਹੀ ਸੀ ਤੇ ਆ ਬੇਬੇ ਜਿਹੜੀਆਂ ਨੇ ਇਹਨਾਂ ਨੂੰ ਜੇਲ੍ਹ ਨਹੀਂ ਸੀ ਵਿਖਾਉਣੀ ਚਾਹੀਦੀ, ਔਰ ਇਹਦਾ ਸਿਆਸੀ ਮੁੱਲ ਤੁਹਾਨੂੰ ਤਾਰਨਾ ਪੈਣਾ। ਵੇਖੋ, ਆਮ ਲੋਕ ਬੜੇ ਦੁਖੀ ਸੀ, ਪੂਰੇ ਭਾਰਤ 'ਚ ਹੀ ਦੁਖੀ ਨੇ। ਉਸ ਦੁਖੀ ਹੋਣ ਦੀ ਸਥਿਤੀ 'ਚੋਂ ਆਮ ਆਦਮੀ ਪਾਰਟੀ ਦੀ ਦੋ ਸਟੇਟਾਂ 'ਚ ਸਰਕਾਰ ਬਣ ਗਈ। ਦੂਜੀਆਂ ਪਾਰਟੀਆਂ ਵੀ ਹੁਣ ਉਹ ਲੱਛਣ ਕਰਨ ਲੱਗ ਪਈਆਂ, ਉਹ ਮਤਲਬ ਉਸ ਤਰ੍ਹਾਂ ਦੇ ਵਾਅਦੇ ਕਰਨ ਲੱਗ ਪਈਆਂ, ਜਿਵੇਂ ਔਰਤਾਂ ਨੂੰ ਤੁਸੀਂ ਦਿੱਲੀ ਦੇ ਵਿੱਚ 2100 ਕਿਹਾ ਸੀ ਦਿਆਂਗੇ, ਭਾਜਪਾ ਨੇ ਕਹਿਤਾ 2500 ਦਿਆਂਗੇ, ਅਗਲੇ ਸਰਕਾਰ ਕੁੱਟ ਕੇ ਲੈ ਗਏ। ਇਹ ਤਰੀਕੇ ਨਹੀਂ ਬਹੁਤ ਚੱਲਣੇ। ਔਰ ਦੇਖੋ, ਹਕੂਮਤ ਇੱਥੇ ਕਿਸੇ ਦੀ ਨਹੀਂ ਰਹੀ। ਇੱਥੇ ਬੜੇ ਬੜੇ ਰਾਜੇ ਮਹਾਰਾਜੇ ਆਏ, ਬੜੇ ਧੱਕੇ ਕੀਤੇ, ਜ਼ੁਲਮ ਕੀਤੇ। ਹੁਣ ਆਮ ਆਦਮੀ ਪਾਰਟੀ ਵਾਲੇ ਆਗੂ ਸਹਿਬਾਨ ਇਹ ਕਹਿ ਸਕਦੇ ਨੇ ਵੀ ਵੇਖੋ ਜੀ, ਉਹ ਮੋਰਚੇ ਦੇ ਉੱਪਰ ਐਦਾਂ ਉਹਨੂੰ ਹੂੰਝਣਾ ਤੇ ਕਿਸਾਨਾਂ ਮਜ਼ਦੂਰਾਂ ਨੂੰ ਤੇ ਉਹ ਜਿਹੜੀਆਂ 80-80 ਸਾਲ ਦੀਆਂ ਬੇਬੇ ਆ ਉਹਨਾਂ ਨੂੰ ਜੇਲ੍ਹ 'ਚ ਭੇਜਣਾ, ਇਹ ਵਕਤ ਦੀ ਲੋੜ ਸੀ, ਇਹ ਤਾਂ ਵਕਤ ਦੀ ਮੰਗ ਸੀ, ਇਹ ਤਾਂ ਕਰਨਾ ਹੀ ਪੈਣਾ ਸੀ। ਐਦਾਂ ਤਾਂ ਫਿਰ ਜਿਨ੍ਹਾਂ ਨੇ ਜਿਹੜੇ ਵੀ ਜ਼ੁਲਮ ਕੀਤੇ ਉਹ ਕਹਿ ਦੇਣਗੇ ਵੀ ਭਾਈ ਇਹ ਤਾਂ ਲੋੜ ਸੀ, ਇਹ ਤਾਂ ਕਰਨਾ ਹੀ ਪੈਣਾ ਸੀ। ਜਿਨ੍ਹਾਂ ਨੇ ਸ਼ਹੀਦ ਭਗਤ ਸਿੰਘ ਨੂੰ ਫਾਂਸੀ ਲਾਇਆ ਉਹ ਵੀ ਕਹਿ ਦੇਣਗੇ ਵੀ ਭਾਈ ਇਹ ਤਾਂ ਸਾਰੇ ਭਾਰਤ ਨੂੰ ਪਿੱਛੇ ਲਾਉਂਦਾ ਸੀ, ਇਹ ਤਾਂ ਰੌਲਾ ਬਹੁਤ ਪਾਉਂਦਾ ਸੀ, ਇਹ ਤਾਂ ਬਗਾਵਤ ਕਰਵਾਉਣ ਨੂੰ ਫਿਰਦਾ ਸੀ ਸਾਡੇ ਖਿਲਾਫ, ਇਹਨੂੰ ਤਾਂ ਅੰਦਰ ਕਰਨਾ ਹੀ ਪੈਣਾ ਸੀ ਤੇ ਫਿਰ ਫਾਂਸੀ ਵੀ ਲਾਉਣਾ ਪੈਣਾ ਸੀ, ਨਹੀਂ ਤਾਂ ਇਹ ਤਾਂ ਰੌਲਾ ਪਾਉਂਦਾ ਸੀ। ਇਸ ਦਲੀਲ ਨਾਲ ਤਾਂ ਫਿਰ ਉਹ ਜਿਨ੍ਹਾਂ ਨੇ ਚਰਖੜੀਆਂ ਤੇ ਚੜਾਇਆ ਸੀ, ਜਿਨ੍ਹਾਂ ਨੇ ਦੇਗਾਂ 'ਚੋਂ ਉਬਾਲਿਆ ਸੀ, ਫਿਰ ਉਹ ਵੀ ਬਰੀ ਹੋ ਜਾਣਗੇ ਵੀ ਭਾਈ ਉਹ ਤਾਂ ਲੋੜ ਸੀ ਸਾਡੀ, ਇਹ ਤਾਂ ਬੋਲਦੇ ਸੀ, ਇਹ ਤਾਂ ਆਵਾਜ਼ ਉਠਾਉਂਦੇ ਸੀ। ਸ਼ਹੀਦ ਭਗਤ ਸਿੰਘ ਹੋਰਾਂ ਨੇ ਆਜ਼ਾਦੀ ਇਸ ਲਈ ਲਈ ਵੀ ਲੋਕ ਆਜ਼ਾਦੀ ਨਾਲ ਰਹਿਣ, ਉਹ ਆਪਣੀਆਂ ਮੰਗਾਂ ਮਸਲਿਆਂ ਦੀ ਆਵਾਜ਼ ਉਠਾ ਸਕਣ। ਤੇ ਆਮ ਆਦਮੀ ਪਾਰਟੀ ਖੁਦ ਇਹ ਕਹਿੰਦੀ ਰਹੀ ਆ ਵੀ ਜਿੱਥੇ ਵੀ ਗਲਤ ਲੱਗੇ, ਜਦੋਂ ਸਰਕਾਰ ਨਹੀਂ ਸੀ ਹੁੰਦੀ ਪੰਜਾਬ 'ਚ, ਸਾਰੇ ਆਮ ਆਦਮੀ ਪਾਰਟੀ ਵਾਲੇ ਕਹਿੰਦੇ ਸੀ ਵੀ ਜਿੱਥੇ ਤੁਹਾਨੂੰ ਗਲਤ ਲੱਗੇ ਸਰਕਾਰ ਦੇ ਉੱਪਰ ਸਵਾਲ ਉਠਾਓ, ਸਰਕਾਰ ਨੂੰ ਕਹੋ ਗਲਤ ਕਰ ਰਹੇ ਹੋ, ਚੁੱਪ ਨਾ ਰਿਹਾ ਕਰੋ। ਇਹ ਆਮ ਆਦਮੀ ਪਾਰਟੀ ਕਹਿੰਦੀ ਰਹੀ। ਆਮ ਆਦਮੀ ਪਾਰਟੀ ਧਰਨੇ ਵੀ ਲਾਉਂਦੀ ਰਹੀ।
ਮੰਗਾਂ ਨੂੰ ਵੀ ਠੀਕ ਕਹਿੰਦੀ ਰਹੀ, ਤੇ ਅੱਜ 80-80 ਸਾਲ ਦੀਆਂ ਬੇਬੇ ਜੇਲ੍ਹ 'ਚ। ਇਹ ਤੁਸੀਂ ਗਲਤ ਕੀਤਾ ਹੈ ਔਰ ਇਹਦਾ ਤੁਹਾਨੂੰ ਹੀ ਨੁਕਸਾਨ ਵੱਡਾ ਹੋ ਜਾਣਾ। ਅੱਛਾ, ਕੀ ਉਹ ਬੇਬੇ ਜੇਲ੍ਹ 'ਚ ਕਰਤੀਆਂ ਤੇ ਫਿਰ ਉਹਨਾਂ ਦੇ ਹੌਸਲੇ ਡਿੱਗ ਗਏ? ਮੈਂ ਤਾਂ ਆ ਜੋ ਵੀਡੀਓ ਤਸਵੀਰਾਂ ਦੇਖ ਰਿਹਾ, ਉਹ ਤਾਂ ਜੇਲ੍ਹ 'ਚੋਂ ਬਾਹਰ ਆ ਕੇ ਨਾਅਰੇ ਤੇ ਜੈਕਾਰੇ ਲਾ ਰਹੀਆਂ, ਉਹ ਤਾਂ ਹੋਰ ਜੋਸ਼ 'ਚ ਨੇ। ਹੁਣ ਭਗਵੰਤ ਮਾਨ ਸਾਹਿਬ ਤੇ ਆਪ ਕਹਿੰਦੇ ਰਹੇ ਨੇ ਕਿ ਇਹ ਪੰਜਾਬ ਦੀ ਮਿੱਟੀ ਆ। ਕਈ ਥਾਵਾਂ ਤੇ ਉਹਨਾਂ ਨੇ ਇਹ ਗੱਲ ਬੋਲੀ, ਪੰਜਾਬ ਨੂੰ ਤੇ ਪੰਜਾਬੀਆਂ ਨੂੰ ਜਿੰਨਾ ਦਬਾਓਗੇ ਇਹ ਓਨਾ ਹੀ ਉੱਠਣਗੇ। ਤੇ ਜਿਹੜਾ ਇਹਨਾਂ ਨੂੰ ਐ ਦਬਾਉਂਦਾ ਨਾ ਵੀ ਤੁਹਾਨੂੰ ਐ ਚੁੱਪ ਕਰਾਉਣਾ ਮੈਂ ਪੁਲਿਸ ਨਾਲ, ਫੌਜ ਨਾਲ, ਲਾਠੀ ਨਾਲ, ਉਹਦੇ ਅੱਗੋਂ ਪੰਜਾਬੀ ਚੁੱਪ ਨਹੀਂ ਕਰਦੇ, ਧੁਖਦੇ ਧੁਖਦੇ ਹੀ ਰਹਿੰਦੇ ਨੇ। ਅੱਜ ਦਾ ਨਹੀਂ, 2, 3, 4 ਹਜ਼ਾਰ ਸਾਲ ਤੱਕ ਤਾਂ ਆਪਾਂ ਸਾਰੇ ਜਾਣਦੇ ਹਾਂ ਨਾ ਇਹ ਕਰਦੇ ਰਹੇ ਨੇ। ਔਰ ਆਪਾਂ ਕਿਉਂ ਜਾਣਦੇ ਹਾਂ? ਤੁਸੀਂ ਪੂਰੇ ਭਾਰਤ ਚੋਂ ਕਿਸੇ ਸੂਬੇ 'ਚ ਜਾ ਕੇ ਪੁੱਛ ਲਓ, ਔਰ ਦੁਨੀਆ ਦੇ ਇਤਿਹਾਸ 'ਚ ਦਰਜ ਹੈ ਵੀ ਜਿਹੜੇ ਪੰਜਾਬੀ ਨੇ ਉਹ ਖਰੜ ਧਾਰੀ ਭੁਜਾ ਪੰਜਾਬ ਨੂੰ ਕਹਿੰਦੇ ਨੇ। ਇਹ ਲੜਾਈਆਂ 'ਚੋਂ ਹੀ ਲੰਘਿਆ। ਤੇ ਪ੍ਰੋਫੈਸਰ ਪੂਰਨ ਸਿੰਘ ਨੇ ਜਿਵੇਂ ਕਵਿਤਾ ਲਿਖੀ ਸੀ, ਪਿਆਰ ਨਾਲ ਇਹ ਕਰਨ ਗੁਲਾਮੀ, ਟੈਂ ਨਾ ਮੰਨਦੇ ਕਿਸੇ ਦੀ, ਡਾਂਗਾਂ ਮੋਢੇ ਤੇ ਉਲਾਰਦੇ। ਤਾਂ ਇਹ ਗੱਲਾਂ ਮੇਰੇ ਨਾਲੋਂ ਵੱਧ ਤਾਂ ਭਗਵੰਤ ਮਾਨ ਸਾਹਿਬ ਨੂੰ ਖੁਦ ਨੂੰ ਪਤਾ ਨੇ, ਪਰ ਫਿਰ ਹੁਣ ਐਦਾਂ ਦਬ ਜਾਣਗੇ? ਮੈਨੂੰ ਲੱਗਦਾ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਪੰਜਾਬ 'ਚ ਆਪਣਾ ਨੁਕਸਾਨ ਕਰ ਰਹੀ ਹੈ। ਹੁਣ ਅੱਜ ਮੈਂ ਸੁਣਿਆ ਆਮ ਆਦਮੀ ਪਾਰਟੀ ਦੇ ਆਗੂ ਜਿਹੜੇ ਗੁਰਪ੍ਰੀਤ ਬਣਾਵਾਲੀ ਜਿਹੜੇ ਐਮਐਲਏ ਨੇ, ਉਹ ਕਹਿੰਦੇ ਵੇਖੋ ਜੀ, 99% ਵਾਅਦੇ ਅਸੀਂ ਪੂਰੇ ਕਰ ਦਿੱਤੇ ਨੇ, ਬਸ 1% ਰਹਿ ਗਏ ਨੇ। ਬੱਲੇ ਚਲਾਕ ਸੱਜਣੋ, ਕਿਹੜੇ 99% ਕਰਤੇ ਬਈ? ਪਹਿਲੀ ਗੱਲ ਆ, ਮੈਂ ਬੀਬੀਆਂ ਦੀ ਗੱਲ ਕਰ ਰਿਹਾ। ਅੱਜ ਤੁਸੀਂ ਬਜਟ ਪਾਸ ਕੀਤਾ, ਭਾਵੇਂ ਦੂਜੀਆਂ ਪਾਰਟੀਆਂ ਵੀ ਧੋਖੇ ਹੀ ਦਿੰਦੀਆਂ ਨੇ, ਪਰ ਉਹਨਾਂ ਨੇ ਚਾਹੇ ਆਪਦੀਆਂ ਲੋੜਾਂ ਲਈ, ਆਪਦੇ ਸਵਾਰਥ ਲਈ ਕੀਤਾ, ਪਰ ਦਿੱਲੀ 'ਚ ਭਾਜਪਾ ਦੀ ਸਰਕਾਰ ਬਣਦੇ ਹੀ ਉਹਨਾਂ ਨੇ 2500 ਰੁਪਈਆ ਐਲਾਨ ਕਰਤਾ, ਉਹਦਾ ਬਜਟ ਵੀ ਰੱਖਤਾ। ਹਰਿਆਣੇ 'ਚ ਵੀ ਉਹਨਾਂ ਨੇ ਐ ਕਰਤਾ। ਤੁਸੀਂ ਤੀਜਾ ਬਜਟ ਬਣਾ ਲਿਆ, ਅੱਜ ਤੱਕ ਤੁਸੀਂ ਔਰਤਾਂ ਨੂੰ ਜਿਹੜਾ 1000 ਰੁਪਈਆ ਦੇਣ ਦੀ ਗੱਲ ਕੀਤੀ ਸੀ, ਉਹ ਨਹੀਂ ਪੂਰੀ ਕੀਤੀ। ਕਿਵੇਂ ਤੁਸੀਂ ਕਹਿੰਦੇ ਹੋ ਕਿ ਅਸੀਂ 99% ਵਾਅਦੇ ਪੂਰੇ ਕਰਤੇ? ਕੀ ਤੁਸੀਂ ਔਰਤਾਂ ਨੂੰ 1000 ਦੇ ਦਿੱਤਾ? ਕੀ ਤੁਸੀਂ ਕਿਸਾਨਾਂ ਨੂੰ ਜਿਹੜਾ 5 ਮਿੰਟ 'ਚ ਫਸਲਾਂ ਦੀ ਐਮਐਸਪੀ ਦੇਣੀ ਸੀ, ਉਹ ਦੇਤੀ? ਕੀ ਤੁਸੀਂ ਮਜ਼ਦੂਰਾਂ ਨੂੰ ਜਿਹੜਾ ਕਿਹਾ ਸੀ ਕਿ ਅਸੀਂ ਪੰਚਾਇਤੀ ਜ਼ਮੀਨਾਂ 'ਚੋਂ 10-10 ਮਰਲੇ ਦੇ ਪਲਾਟ ਹਰ ਇੱਕ ਮਜ਼ਦੂਰ ਨੂੰ ਦਿਆਂਗੇ, ਉਹ ਦੇਤੇ? ਕੀ ਤੁਸੀਂ ਜਿਹੜਾ ਕਿਹਾ ਸੀ ਕਿ ਇੰਨਾ ਰੁਜ਼ਗਾਰ ਦਿਆਂਗੇ, ਇੱਥੋਂ ਕੋਈ ਮੁੰਡੇ ਕੁੜੀਆਂ ਬਿਲਕੁਲ ਬਾਹਰ ਨਹੀਂ ਜਾਣਗੇ ਤੇ ਜਿਹੜੇ ਬਾਹਰ ਗਏ ਨੇ ਉਹ ਵਾਪਸ ਆਉਣਗੇ, ਕੀ ਤੁਸੀਂ ਉਹ ਮਾਹੌਲ ਪੈਦਾ ਕਰਤਾ? ਕੀ ਤੁਸੀਂ ਪੰਜਾਬ 'ਚ ਨਸ਼ਿਆਂ ਦਾ ਸਫਾਇਆ ਕਰਤਾ?
ਕੀ ਤੁਸੀਂ ਜਿਹੜਾ ਕਿਹਾ ਸੀ ਵੀਆਈਪੀ ਕਲਚਰ ਅਸੀਂ ਖਤਮ ਕਰ ਦਿਆਂਗੇ, ਆ ਜਿਹੜੇ ਇੰਨੇ ਇੰਨੇ ਗਨਮੈਨ ਤੇ ਗੱਡੀਆਂ ਰੱਖਦੇ ਨੇ ਨਹੀਂ ਰੱਖਿਆ ਕਰਨਗੇ, ਉਹ ਕਰਤਾ? ਉੱਥੇ ਤਾਂ ਵਿਧਾਨ ਸਭਾ ਦੇ ਵਿੱਚ ਬੋਲੀ ਜਾਂਦਾ ਸੀ ਵਿਰੋਧੀ ਧਿਰ ਦਾ ਨੇਤਾ, ਉਹ ਕਹਿੰਦਾ 1100 ਬੰਦਾ ਗਨਮੈਨ ਇੱਕੋ ਪਰਿਵਾਰ ਦੇ ਨਾਲ, ਮਾਨ ਸਾਹਿਬ ਦੇ ਪਰਿਵਾਰ ਦੇ ਨਾਲ। ਕੀ ਐਦਾਂ ਵੀਆਈਪੀ ਕਲਚਰ ਖਤਮ ਕਰਨਾ ਸੀ? ਫਿਰ ਇੱਕ ਜਿਹੜਾ ਰਾਣਾ ਆਦੇਸ਼ ਪ੍ਰਤਾਪ ਆ, ਉਹ ਵਿਧਾਨ ਸਭਾ 'ਚ ਬੋਲਿਆ, ਉਹ ਕਹਿੰਦਾ ਇੱਕ ਇੱਕ ਲੀਡਰ 25-25 ਗਨਮੈਨ ਕਿਉਂ ਰੱਖੀ ਫਿਰਦਾ? ਥਾਣੇ ਖਾਲੀ ਪਏ ਨੇ, ਜਨਤਾ ਨੂੰ ਪੁਲਿਸ ਮਿਲਦੀ ਨਹੀਂ ਰਾਖੀ ਲਈ, ਇੱਕ ਇੱਕ ਲੀਡਰ 25-25 ਗਨਮੈਨ। ਇਹ ਵੀਆਈਪੀ ਕਲਚਰ ਖਤਮ ਕਰਤਾ? ਤੇ ਫਿਰ ਕੀਤਾ ਕਿਹੜਾ ਵਾਅਦਾ? ਅੱਛਾ ਵੀ ਉਹ ਬਿਜਲੀ ਬਿੱਲ ਤੁਸੀਂ ਮਾਫ ਕਰਤਾ ਤੇ ਹੁਣ ਆਹ ਘਰ ਢਾਉਣੇ ਸ਼ੁਰੂ ਕਰਤੇ ਆ 3 ਸਾਲਾਂ ਬਾਅਦ ਆ ਕੇ, ਇਹ ਸਾਰੇ ਵਾਅਦੇ ਪੂਰੇ ਹੋ ਗਏ ਜੋ ਮਜ਼ਦੂਰਾਂ ਨਾਲ ਕੀਤੇ ਸੀ, ਜੋ ਕਿਸਾਨਾਂ ਨਾਲ ਕੀਤੇ ਸੀ, ਜੋ ਬੇਰੁਜ਼ਗਾਰਾਂ ਨਾਲ ਕੀਤੇ ਸੀ, ਜੋ ਔਰਤਾਂ ਨਾਲ ਕੀਤੇ ਸੀ, ਹੋ ਗਏ 99% ਪੂਰੇ? ਗੁਰਪ੍ਰੀਤ ਬਣਾਲੀ ਜੀ, ਤੁਸੀਂ ਵੱਧ ਪੜ੍ਹੇ ਲਿਖੇ ਹੋ, ਵੱਧ ਸਿਆਣੇ ਹੋ ਸਕਦੇ ਹੋ ਸਾਡੇ ਨਾਲੋਂ, ਪਰ ਯਾਰ ਇੰਨਾ ਕਮਲਾ ਪੰਜਾਬ ਵੀ ਹੈ ਨਹੀਂਗਾ। ਤੁਸੀਂ ਕਿਵੇਂ ਸਾਰੇ ਵਾਅਦੇ, ਇਹ ਤੇ ਗੱਲ ਭਗਵੰਤ ਮਾਨ ਸਾਹਿਬ ਵੀ ਨਹੀਂ ਕਹਿੰਦੇ ਵੀ ਅਸੀਂ 99% ਵਾਅਦੇ ਪੂਰੇ ਕਰਤੇ ਨੇ। ਉਹ ਤੇ ਹੁਣ ਸੁੱਖ ਨਾਲ ਮੀਡੀਆ ਸਾਹਮਣੇ ਘੱਟ ਹੀ ਬੋਲਦੇ ਨੇ। ਆਹ ਕਰਨਲ ਬਾਠ ਵਾਲੀ ਘਟਨਾ ਹੋਈ ਹੈ, ਮਾਨ ਸਾਹਿਬ ਨਹੀਂ ਅੱਜ ਤੱਕ ਬੋਲੇ। ਤੇ ਜੇ ਸਰਕਾਰ ਕਿਸੇ ਹੋਰ ਪਾਰਟੀ ਦੀ ਹੁੰਦੀ, ਸਭ ਤੋਂ ਪਹਿਲਾ ਬਿਆਨ ਮਾਨ ਸਾਹਿਬ ਦਾ ਆਉਣਾ ਸੀ। ਉਹਨਾਂ ਨੇ ਪਟਿਆਲੇ 'ਚ ਪੂਰਾ ਰੌਲਾ ਪਾ ਦੇਣਾ ਸੀ, ਉੱਥੇ ਭੜਥੂ ਪਾ ਦੇਣਾ ਸੀ ਉਹਨਾਂ ਨੇ, ਧੱਕਾ ਹੋਇਆ ਫੌਜ ਨਾਲ, ਜੈ ਜਵਾਨ ਜੈ ਕਿਸਾਨ। ਤੁਸੀਂ ਕੀ ਕੀਤਾ? ਜੈ ਜਵਾਨ ਜੈ ਕਿਸਾਨ, ਜਵਾਨ ਫੌਜ ਦਾ ਤੁਸੀਂ ਪਟਿਆਲੇ ਕੁੱਟਤਾ ਤੇ ਕਿਸਾਨ ਤੁਸੀਂ ਸ਼ੰਭੂ ਖਨੌਰੀ ਤੇ ਚੰਡੀਗੜ੍ਹ ਕੁੱਟਤੇ। ਵਾਹ ਵੀ, ਜੈ ਜਵਾਨ ਜੈ ਕਿਸਾਨ। ਇਹ ਇਨਕਲਾਬ ਹੈ, ਇਹ ਬਦਲਾਅ ਇਹਨੂੰ ਕਹਿੰਦੇ ਸੀ, ਇਹੀ ਪੰਜਾਬੀ ਭਾਲਦੇ ਸੀ। ਦੇਖੋ, ਮੈਨੂੰ ਬਹੁਤਾ ਕੁਝ ਨਹੀਂ ਪਤਾ, ਆਮ ਆਦਮੀ ਪਾਰਟੀ ਦੇ ਨੇਤਾ ਲੀਡਰ ਬਹੁਤ ਸਿਆਣੇ ਨੇ, ਸਾਡੇ ਨਾਲੋਂ ਕਿਤੇ ਤੇਜ਼ ਤਰਾਰ ਨੇ। ਆ ਹੁਣ ਜਿਹੜੇ ਭਗਵੰਤ ਮਾਨ ਸਾਹਿਬ ਜਾਂ ਤਾਂ ਇਹ ਕਹਿਣ ਖਾਂ ਵੀ ਭਾਈ ਮੇਰੇ ਨਹੀਂ ਕੁਝ ਵੱਸ, ਆਪਣੇ ਖੜੇ ਹੱਥ, ਦਿੱਲੀ ਵਾਲੇ ਮੇਥੋਂ ਕਰਾਈ ਜਾਂਦੇ ਤੇ ਮੈਂ ਅੰਦਰ ਕਰੀ ਜਾਂਦਾ, ਮੈਂ ਤਾਂ ਭਗਤ ਸਿੰਘ ਦਾ ਪੈਰੋਕਾਰ ਹਾਂ ਪਰ ਮੇਰੀ ਚੱਲਣ ਨਹੀਂ ਦਿੰਦੇ। ਜਾਂ ਤਾਂ ਇਹ ਕਹਿਣ, ਇਹ ਤਾਂ ਉਹ ਸੱਚ ਕਹਿ ਹੀ ਨਹੀਂ ਸਕਦੇ। ਹੁਣ ਦਿੱਲੀ ਚੋਂ ਜਿਹੜੇ ਮਨੀਸ਼ ਸਿਸੋਦੀਆ ਤੇ ਸਤਿੰਦਰ ਜੈਨ ਉੱਥੇ ਹਾਰ ਗਏ, ਉਹ ਪੰਜਾਬ ਦੇ ਇੰਚਾਰਜ ਲਾਤੇ। ਮੈਨੂੰ ਐ ਦੱਸੋ ਵੀ ਜੇ 2 ਨੰਬਰ ਮਰੱਬੇ ਦੇ ਕਿੱਲਾ ਨੰਬਰ 2 ਦੇ ਵਿੱਚ ਇੱਕ ਬਲਦ ਗੱਡਾ ਨਾ ਕੱਢ ਸਕੇ ਤੇ ਉਹਨੂੰ ਉਸੇ ਹੀ ਮਰੱਬੇ ਦੇ ਕਿੱਲਾ ਨੰਬਰ 3 ਚ ਇੱਕ ਖੁੱਭਿਆ ਗੱਡਾ ਹੋਵੇ ਤੇ ਗੱਡਾ ਉਹ ਪਹਿਲੇ ਨਾਲੋਂ ਵੀ ਭਾਰਾ ਹੋਵੇ ਤੇ ਉਹਨੂੰ ਉਹ ਗੱਡਾ ਕੱਢਣ ਲਾ ਦਈਏ ਤੇ ਫਿਰ ਉਹ ਕੱਢ ਦੂਗਾ?
ਜਿਹੜਾ ਬਲਦ ਜਾਂ ਝੋਟਾ ਜਾਂ ਘੋੜਾ ਇੱਕ ਥਾਂ ਤੇ ਫਸੀ ਗੱਡੀ ਨਹੀਂ ਕੱਢ ਸਕਿਆ, ਉੱਥੇ ਉਹ ਫੇਲ ਹੋ ਗਿਆ, ਤੇ ਉਹ ਦੂਜੀ ਥਾਂ ਤੇ ਫਸੀ ਗੱਡੀ ਕਿਵੇਂ ਕੱਢ ਦੂ ਵੀ? ਸਤਿੰਦਰ ਜੈਨ ਤੇ ਮਨੀਸ਼ ਸਿਸੋਦੀਆ ਦਿੱਲੀ ਚੋਂ ਹਾਰ ਗਏ, ਉੱਥੇ ਫੇਲ ਸਾਬਤ ਹੋ ਗਏ, ਲੋਕਾਂ ਨੇ ਹਰਾਤਾ। ਕੇਜਰੀਵਾਲ, ਮਨੀਸ਼ ਸਿਸੋਦੀਆ, ਸਤਿੰਦਰ ਜੈਨ, ਤਿੰਨੋਂ ਨੂੰ ਹਰਾਇਆ ਦਿੱਲੀ 'ਚ ਲੋਕਾਂ ਨੇ। ਉਹ ਹੁਣ ਪੰਜਾਬ 'ਚ ਆ ਕੇ ਕਹਿੰਦੇ ਅਸੀਂ ਪੰਜਾਬ 'ਚ ਰਾਜਨੀਤੀ ਕਰਕੇ ਵਿਖਾਉਣੀ ਆ। ਜਿੱਥੇ ਤਾਂ ਉਹਨਾਂ ਨੂੰ ਲੋਕਾਂ ਦੀ ਨਬਜ ਪਤਾ ਸੀ, ਉੱਥੇ ਤੇ ਉਹ ਜਿੱਤ ਨਹੀਂ ਸਕੇ। ਜਿਹੜੇ ਪੰਜਾਬ ਦਾ ਕਲਚਰ, ਸੱਭਿਆਚਾਰ, ਤਸੀਰ ਹੀ ਹੋਰ ਹੈ, ਇੱਥੇ ਆ ਕੇ ਉਹ ਆਮ ਆਦਮੀ ਪਾਰਟੀ ਨੂੰ ਕਿਵੇਂ ਜਿਤਾ ਦੇਣਗੇ? ਚਲੋ ਆਪਾਂ ਨੂੰ ਇਹਦੇ ਨਾਲ ਨਹੀਂ ਮਤਲਬ, ਇਹ ਆਮ ਆਦਮੀ ਪਾਰਟੀ ਜਾਣੇ। ਹੋ ਸਕਦਾ ਵੀ ਆਮ ਆਦਮੀ ਪਾਰਟੀ ਦੇ ਉਹ ਬੜੇ ਸਿਆਣੇ ਨੇਤਾ ਹੋਣ, ਪਰ ਆ ਜੋ ਬੇਬਿਆਂ ਨੂੰ ਜੇਲ੍ਹ ਵਿਖਾਈ ਹੈ ਨਾ, ਇਹ ਆਮ ਆਦਮੀ ਪਾਰਟੀ ਨੂੰ ਇਹਦਾ ਵੱਡਾ ਭੁਗਤਾਨ ਭੁਗਤਣਾ ਪੈਣਾ, ਇੰਨਾ ਕੁ ਪਤਾ।